ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਵੱਟੇ ਖਾਂਦਾ ਦੂਜਿਆਂ ਤੋਂ ਤੇ ਵੱਟੇ ਖਾ ਕੇ ਫਿਰ ਉਹਨਾਂ ਨੂੰ ਮਿੱਠੇ ਫਲ ਦਿੰਦਾ। ਉਹਦੀ ਛਾਵੇਂ ਕੋਈ ਬਹਿ ਜਾਵੇ, ਗਰੀਬ ਬਹਿ ਜਾਵੇ, ਅਮੀਰ ਬਹਿ ਜਾਵੇ, ਕੋਈ ਬੈਠ ਜਾਓ, ਕਹਿੰਦਾ ਨਹੀਂ ਉਹ ਤੂੰ ਕਾਹਤੋਂ ਬਹਿ ਗਿਆ, ਇੱਥੇ ਤਾਂ ਅਮੀਰਾਂ ਨੇ ਬਹਿਣਾ ਸੀ ਇੱਥੇ। ਉਹ ਕਿਸੇ ਨੂੰ ਮਨਾ ਨਹੀਂ ਕਰਦਾ। ਸਾਧ ਸੰਗਤ ਜੀ, ਜਿੰਨਾ ਚਿਰ ਖੜਾ ਰਿਹਾ ਮਿੱਠੇ ਫਲ ਦਿੰਦਾ ਰਿਹਾ, ਛਾਂ ਦਿੰਦਾ ਰਿਹਾ। ਤੇ ਜਦੋਂ ਰੁੱਖ ਨੂੰ ਕੱਟਿਆ, ਜਿਹੜੇ ਕੁਹਾੜੇ ਨਾਲ ਰੁੱਖ ਨੂੰ ਕੱਟਣਾ ਸੀ ਨਾ, ਉਸੇ ਕੁਹਾੜੇ ਦੇ ਵਿੱਚ ਇਸੇ ਰੁੱਖ ਨਾਲੋਂ ਟਾਹਣੀ ਵੱਢ ਕੇ ਦਸਤਾ ਪਾਇਆ। ਧਿਆਨ ਨਾਲ ਸੁਣਿਓ, ਬੇਨਤੀ ਹੈ, ਗੱਲ ਕੁਹਾੜੇ ਦੀ ਨਹੀਂ, ਗੱਲ ਆਪਣੇ ਤੇ ਆਉਣੀ ਆ। ਜਿਹੜੇ ਕੁਹਾੜੇ ਨੇ ਰੁੱਖ ਕੱਟਣਾ ਸੀ, ਉਸੇ ਰੁੱਖ ਨਾਲ ਟਾਹਣੀ ਵੱਢੀ ਤੇ ਦਸਤਾ ਪਾਇਆ। ਤੇ ਜਦੋਂ ਕੁਹਾੜੇ ਨੇ ਟੱਕ ਮਾਰਿਆ ਨਾ ਆ ਕੇ ਜੜ੍ਹ ਦੇ ਵਿੱਚ, ਰੁੱਖ ਕਹਿੰਦਾ ਕੱਲ੍ਹ ਮੇਰੇ ਨਾਲੋਂ ਵੀ ਟਾਹਣ ਵੱਢ ਕੇ ਦਸਤਾ ਪਾਇਆ ਸੀ, ਅੱਜ ਮੈਨੂੰ ਹੀ ਵੱਢਣ ਆ ਗਿਆ। ਬਸ ਸਾਡੀਆਂ ਜੜ੍ਹਾਂ ਸਾਡੀਆਂ ਆਪਣਿਆਂ ਨੇ ਜ਼ਿਆਦੀਆਂ ਵੱਢੀਆਂ ਨੇ, ਸਾਨੂੰ ਬਗਾਨਿਆਂ ਤੋਂ ਖਤਰਾ ਹੀ ਕੋਈ ਨਹੀਂ ਸਾਧ ਸੰਗਤ। ਬਸ ਸਿਆਣਿਆਂ ਨੂੰ ਇਸ਼ਾਰਾ ਹੀ ਬੜਾ ਹੁੰਦਾ।